ਪੁਲਿਸ ਸਟੇਸ਼ਨ ਗਏ ਸੀ, ਤੁਹਾਨੂੰ ਬੁਲਾਇਆ ਸੀ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ?
ਹਾਂਜੀ, ਮੈਨੂੰ ਕਿਸੇ ਦਾ ਫੋਨ ਆਇਆ ਵਾ, ਇੱਕ ਮਿੰਟ ਰੁਕੋ, ਮੈਨੂੰ ਕਿਸੇ ਦਾ ਕਾਲ ਆਇਆ ਵਾ, ਮੇਗਾ ਮੂਗਾ ਕਰਕੇ ਪਤਾ ਨਹੀਂ ਕੌਣ ਸੀ, ਕਿ ਇੱਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾਂ ਐਦਾਂ ਕਰਕੇ।
ਕੀ ਕਹਿੰਦੇ ਕਿ
ਤੇ ਮੈਂ ਕਿਹਾ ਕਿ ਫਿਰ ਮੈਂ ਹੀ ਮੈਂ ਹਾਈਪਰ ਹੋ ਗਈ, ਮੈਂ ਕਿਹਾ ਚਲ ਮੈਨੂੰ ਜਾਣਾ ਚਾਹੀਦਾ ਹਨਾ। ਤੇ ਫਿਰ ਵੀ ਮੇਰੇ ਦਿਮਾਗ 'ਚ ਸੋਚਿਆ, ਮੈਂ ਕਿਹਾ ਕਿ ਮੈਂ ਸਾ ਕਿਉਂ ਸਫਾਈਆਂ ਦਿੰਦੀ ਫਿਰਾਂ, ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ, ਪਰਚਾ ਦਰਜ ਹੋ ਗਿਆ ਆ, ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ?
ਚਲੋ, ਤੁਸੀਂ ਗਏ ਸੀ ਉੱਥੇ, ਗੱਲ ਹੋਈ?
ਠੀਕ ਆ। ਤੇ ਜੇ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੂੰ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀ ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀ ਹਾਂ ਮੈਂ, ਠੀਕ ਆ। ਔਰ ਦੂਜਾ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ, ਇੰਨੀਆਂ ਇੰਨੀਆਂ ਮੋਟੀਆਂ ਅੱਗੋਂ ਦੋ ਦੋ ਲੱਖ ਰੁਪਏ ਲੈਂਦੇ ਹੋ ਤੇ ਕੁੜੀਆਂ ਨੂੰ ਝੁੰਗਾ ਝੁੰਗਾ ਵੰਡਦੇ ਹੋ ਤੁਸੀਂ, ਉਹ ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿਲਾਫ ਤੁਸੀਂ ਅੱਜ ਖੜੇ ਹੋ।
ਤੁਸੀਂ
ਮੇਰੇ ਵਰਗੀਆਂ ਕੁੜੀਆਂ ਦੀਆਂ, ਮੇਰੇ ਵਰਗੀਆਂ ਕੁੜੀਆਂ ਦੀਆਂ।
ਤੁਸੀਂ ਰਸ-
ਤੁਸੀਂ ਰਸਤੇ 'ਚ ਵਾਪਸ ਆਏ ਹੋ?
ਮੈਂ ਰਸਤੇ 'ਚ ਵਾਪਸ ਆ ਗਈ ਸੀ।
ਇੱਕ ਉਹਨਾਂ ਦਾ ਲਾਸਟ ਇੱਕ ਐਲੀਗੇਸ਼ਨ ਇੱਕ ਹੋਰ ਹੈ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਅਹ, ਜਿਹੜੇ ਚੇਂਜਿੰਗ ਰੂਮ ਨਹੀਂ ਮਿਲਦੇ, ਕੱਪੜੇ, ਤੁਸੀਂ ਜਿਹੜੀ ਗੱਲ ਕੀਤੀ ਆ, ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਇਹ ਸਾਰਾ ਕੰਮ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਨਹੀਂ ਮਿਲਦੇ।
ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਅੱਜ, ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣੇ ਪੈਂਦੇ, ਮੇਕਅਪ ਸਾਡਾ ਆਪਣਾ ਹੁੰਦਾ ਜੀ, ਜਿਹੜੇ ਚੇਂਜਿੰਗ ਰੂਮ ਵਗੈਰਾ ਅਸੀਂ ਆਪਣੇ ਲੈ ਕੇ ਜਾਂਦੇ ਹਾਂ, ਆਪਣਾ ਸਟਾਫ ਲੈ ਕੇ ਜਾਂਦੇ ਨਾਲ।
ਕਿੱਦਾਂ ਕਿੱਦਾਂ ਕਿੱਦਾਂ? ਓਕੇ, ਹਾਂਜੀ,
ਉਹ ਕਹਿੰਦੇ ਕਿ ਇਹ ਕੰਮ ਤੁਹਾਡਾ ਹੀ ਹੁੰਦਾ, ਸਾਡਾ ਨਹੀਂ।
ਅੱਛਾ ਸਾਡਾ ਹੁੰਦਾ, ਓਕੇ ਠੀਕ ਹੈ। ਤੇ ਜਦੋਂ ਦੋ ਤਿੰਨ ਸਾਲ ਪਹਿਲਾਂ ਕੁੜੀਆਂ ਕੈਬਿਨ ਨਹੀਂ ਲੈ ਕੇ ਜਾਂਦੀਆਂ ਸੀ, ਉਦੋਂ ਕੀ ਕੁੜੀਆਂ ਦੇ ਚੇਂਜਿੰਗ ਰੂਮ ਨਹੀਂ ਬਣਦੇ ਹੁੰਦੇ ਸੀ? ਤੁਸੀਂ ਇਹ ਕੁਐਸਚਨ ਕਰਿਓ ਅੱਗੇ ਤੋਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬਣਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ, ਕਿ ਕੁੜੀਆਂ ਦੀ ਉਦੋਂ ਸਿਕਿਉਰਿਟੀ ਨਹੀਂ ਹੁੰਦੀ ਸੀ, ਕੁੜੀਆਂ ਨੂੰ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ, ਭੁੱਖੀਆਂ ਬਿਠਾਈ ਰੱਖਦੇ ਸੀ। ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਿਨ ਇੱਕ ਕੁੜੀ ਨੇ ਲੈ ਲਿਆ, ਰਿਸੋਰਿਸ ਦੂਜੀ ਨੇ ਲੈ ਲਿਆ, ਰਿਸੋਰਿਸ ਤੀਜੀ ਨੇ ਲੈ ਲਿਆ, ਭੇਡ ਚਾਲ ਜਿਹਨੂੰ ਕਹਿੰਦੇ ਆ, ਲੈ ਲਿਆ ਸਾਰਿਆਂ ਨੇ।
ਮੈਂ ਅਗਲਾ ਕਹਿ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਤੁਹਾਡੇ ਖਿਲਾਫ ਵੀ ਬਹੁਤ ਸਾਰੇ ਗਰੁੱਪ ਹੋ ਗਏ ਨੇ, ਕੀ ਤੁਹਾਡੇ ਸਪੋਰਟ 'ਚ ਕੋਈ ਹੈਗਾ ਵਾ ਇਹ- ਇਹ- ਹਾਂ, ਅਗਲਾ ਹੁਣ ਤੁਹਾਡਾ ਕੀ ਸਟੈਪ?
ਤੁਹਾਡੀਆਂ ਅੱਖਾਂ 'ਚ ਹੰਝੂ ਵੀ ਦੇਖਣ ਨੂੰ ਮਿਲ ਰਿਹਾ, ਮਨ ਤੁਹਾਡਾ ਵੀ ਭਾਵੁਕ ਲੱਗ ਰਿਹਾ।
ਜ਼ਬਰਦਸਤੀ ਰਵਾਣਾ ਮੈਨੂੰ।
ਨਹੀਂ ਨਹੀਂ, ਉਹ ਦੇਖ ਤੁਸੀਂ ਜ਼ਬਰਦਸਤੀ ਥੋੜੀ ਤੁਸੀਂ।
ਨਹੀਂ, ਹੁਣ ਅਗਲੀ ਤੁਸੀਂ ਕੀ ਸੋਚਿਆ ਅੱਗੇ, ਕਿਉਂਕਿ ਅਹ, ਅਗਲਾ ਤੁਹਾਡਾ ਭਵਿੱਖ ਬਾਰੇ ਵੀ ਹੈ, ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਸਟੈਪ ਤੇ ਆ ਗਏ ਹੋ।
ਮੈਂ ਉਸ ਬੰਦੇ ਤੋਂ ਤਾਂ ਦੇਖੋ, ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਲੈਣਾ ਦੇਣਾ ਹੈ ਹੀ ਨਹੀਂ ਸੀ। ਮੈਂ ਤਾਂ ਸਿਕਿਉਰਿਟੀ ਦੀ ਗੱਲ ਕੀਤੀ ਸੀ, ਉਹ ਤਾਂ ਸਾਰਿਆਂ ਨੇ ਦੇਖਿਆ ਹੀ ਵੀਡੀਓ 'ਚ ਕਿੰਨੀ ਕੁ ਸਿਕਿਉਰਿਟੀ ਸੀ, ਕਿੰਨੀ ਕੁ ਨਹੀਂ ਸੀ, ਠੀਕ ਆ। ਤੇ ਦੂਜੀ ਰਹਿੰਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪਦੀ ਸੈਲਫ ਰਿਸਪੈਕਟ ਦਾ ਬਦਲਾ ਲੈਣਾ ਮਾਨਹਾਨੀ ਦਾ, ਮੈਂ ਪਰਚਾ ਦਰਜ ਕੀਤਾ ਹੋਇਆ ਆ, ਮੈਂ ਸਟੈਂਡ ਲਿੱਤਾ ਹੋਇਆ ਵਾ, ਦਿੱਤਾ ਹੋਇਆ। ਮੈਂ ਮਰਦੀ ਮਰ ਜੂੰਗੀ, ਮੈਂ ਆਪਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ, ਬਸ।
ਮੈਡਮ, ਕੀ ਅਪਡੇਟ ਆ ਹੁਣ ਤੱਕ ਦਾ ਜਿਹੜਾ ਤੁਸੀਂ ਅਹ, ਦੂਸਰਾ ਗਰੁੱਪ ਵੀ ਪ੍ਰੈਸ ਕਾਨਫਰੰਸ ਕਰਕੇ ਗਿਆ, ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਈ ਨੇ?
ਹਾਂਜੀ, ਉਹ ਮੈਨੂੰ ਆਪ ਨਹੀਂ ਸਮਝ ਆਇਆ। ਮੈਨੂੰ ਫੋਨ ਆਂਦਾ ਵਾ ਇੱਕ, ਤੇ ਹੁਣ ਮੈਨੂੰ ਇਹ ਨਹੀਂ ਵਿੱਚ ਸਮਝ ਆ ਰਹੀ ਰਿਪੋਰਟਰ ਫੋਨ ਕਰ ਰਿਹਾ ਕਿ ਪੁਲਿਸ ਫੋਨ ਕਰ ਰਹੀ ਆ। ਤੇ ਮੈਂ ਉਹਨਾਂ ਨੂੰ ਅੱਗੋਂ ਪੁੱਛਿਆ, ਕਹਿੰਦੇ ਅਸੀਂ ਰਿਪੋਰਟਰ ਬੋਲ ਰਹੇ ਤੇ ਤੁਹਾਡੇ ਖਿਲਾਫ ਇੱਥੇ ਕੋਈ ਕੁੜੀ ਬੋਲਦੀ ਪਈ ਆ ਤੇ ਬਹੁਤ ਜ਼ਿਆਦਾ ਬੋਲਦੀ ਪਈ ਆ। ਤੇ ਮੈਨੂੰ ਇੱਕਦਮ ਲੱਗਿਆ, ਮੈਂ ਕਿਹਾ ਕੌਣ ਹੋ ਸਕਦੀ ਹੈ ਬੋਲਣ ਵਾਲੀ, ਹਨਾ। ਮੈਂ ਤਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ ਇੱਕ ਤਾਂ, ਹਨਾ, ਤੇ ਉਹਨਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਹੋਣਗੀਆਂ। ਬਾਕੀ ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ, ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ, ਤੁਹਾਨੂੰ ਪਤਾ ਵਾ ਉਸ ਬੰਦਿਆਂ ਦੀ ਪਹਿਚਾਣ ਹੈ। ਤੁਸੀਂ ਉਹਨਾਂ ਦੀ ਪਹਿਚਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਏ ਹੋ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿਤਰੀ ਆ ਮੈਂ, ਠੀਕ ਆ, ਪਰ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ, ਪਛਾਣੋ। ਉਹ ਪਛਾਣਨ ਦੀ ਬਜਾਏ ਕੁਛ ਉਹਨਾਂ ਨੂੰ, ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ, ਉਲਟਾ ਮੈਨੂੰ ਹੀ ਗਲਤ ਠਹਿਰਾ ਰਹੇ ਹੋ। ਮੈਂ ਇਹ ਜਿਹੜੀ ਚੀਜ਼ ਫੇਸਬੁੱਕ ਤੇ ਦੇਖੀ, ਮੈਂ ਰਸਤੇ 'ਚੋਂ ਹੀ ਮੁੜ ਆਈ ਆ। ਮੈਨੂੰ ਫਿਰ ਜਦੋਂ ਮੈਮ ਨਾਲ ਗੱਲ ਹੋਈ ਹੈ, ਐਸਐਸਪੀ ਮੈਮ ਨਾਲ ਮੇਰੀ ਗੱਲ ਹੋਈ ਹੈ, ਮੈਮ ਕਹਿੰਦੇ ਬੇਟਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆਰਾਮ ਨਾਲ ਆਪਦੇ ਘਰੇ ਬੈਠੋ, ਠੀਕ ਆ, ਜਿੰਨੇ ਵੀ ਆਣਾ ਵਾ, ਜੋ ਵੀ ਆ, ਸੰਮਨ ਬਣ ਕੇ ਤੁਹਾਡੇ ਘਰੇ ਆ ਜਾਣੇ ਆ ਪਰਚੇ ਦੇ, ਠੀਕ ਹੈ, ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਆ। ਜਦੋਂ ਕਾਰਵਾਈ ਹੋਏਗੀ, ਬੰਦੇ ਆਪਾਂ ਫੜਾਂਗੇ, ਸਾਨੂੰ ਪਹਿਚਾਨਣ ਲਈ ਬੁਲਾਇਆ ਜਾਏਗਾ।